ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੇਰੇ YouTube channel Sandhu Farming Help ਵਿੱਚ ਆਪ ਦਾ ਸਵਾਗਤ ਹੈ। ਕਿਸਾਨ ਵੀਰੋ, ਝੋਨਾ ਸਾਉਣੀ ਦੀ ਮੁੱਖ ਫਸਲ ਹੈ ਪੰਜਾਬ ਵਿੱਚ। ਪੰਜਾਬ ਦਾ ਜ਼ਿਆਦਾ ਰਕਬਾ ਸਾਉਣੀ ਦੀ ਫਸਲ ਦਾ ਝੋਨੇ ਹੇਠਾਂ ਹੀ ਆਉਂਦਾ ਹੈ। ਝੋਨੇ ਦੀਆਂ ਕਈ ਕਿਸਮਾਂ ਬੀਜੀਆਂ ਜਾਂਦੀਆਂ ਨੇ, ਕੁਛ ਘੱਟ ਸਮੇਂ ਦੀਆਂ ਹੁੰਦੀਆਂ ਨੇ, ਕੁਝ ਦਰਮਿਆਨੇ ਸਮੇਂ ਦੀਆਂ ਅਤੇ ਕੁਝ ਲੰਮੇ ਸਮੇਂ ਦੀਆਂ ਹੁੰਦੀਆਂ ਨੇ। ਇਹ ਕਿਸਮਾਂ ਜ਼ਮੀਨ ਦੀ ਉਪਜਾਊ ਸ਼ਕਤੀ ਅਤੇ ਪਾਣੀ ਦੀ ਕੁਆਲਿਟੀ ਅਤੇ ਵਾਤਾਵਰਨ ਦੇ ਅਨੁਸਾਰ ਬੀਜੀਆਂ ਜਾਂਦੀਆਂ ਨੇ। ਝੋਨੇ ਦੀ ਬਿਜਾਈ ਵੀ ਕਈ ਢੰਗਾਂ ਨਾਲ ਕੀਤੀ ਜਾਂਦੀ ਹੈ, ਜਿਵੇਂ ਕਿ ਪਨੀਰੀ ਬੀਜ ਕੇ ਫਿਰ ਉਸ ਨੂੰ ਪੁੱਟ ਕੇ ਖੇਤਾਂ ਵਿੱਚ ਲਾਇਆ ਜਾਂਦਾ ਹੈ। ਕਈ ਕਿਸਾਨ ਵੀਰ ਕੱਦੂ ਕਰਕੇ ਪਨੀਰੀ ਪੁੱਟ ਕੇ ਖੇਤਾਂ ਵਿੱਚ ਲਾਉਂਦੇ ਨੇ ਅਤੇ ਕਈ ਬਿਨਾਂ ਕੱਦੂ ਕੀਤੇ ਤਿਆਰ ਕੀਤੇ ਹੋਏ ਖੇਤਾਂ ਵਿੱਚ ਪਨੀਰੀ ਪੁੱਟ ਕੇ ਲਾਉਂਦੇ ਨੇ। ਦੂਜਾ ਤਰੀਕਾ ਹੁੰਦਾ ਹੈ ਸਿੱਧੀ ਬਿਜਾਈ ਦਾ। ਇਹ ਵੀ ਕਈ ਤਰੀਕਿਆਂ ਨਾਲ ਕੀਤੀ ਜਾਂਦੀ ਹੈ, ਜਿਵੇਂ ਸੁੱਕੀ ਬਿਜਾਈ ਅਤੇ ਤਰਵੱਤਰ ਵਿੱਚ ਬਿਜਾਈ। ਹੁਣ ਆਪਾਂ ਗੱਲ ਕਰਾਂਗੇ ਕਿ ਜੋ ਝੋਨਾ ਆਪਾਂ ਕੱਦੂ ਕਰਕੇ ਲਾਉਂਦੇ ਹਾਂ, ਉਹ ਚੱਲਦਾ ਕਿਉਂ ਨਹੀਂ, ਉਹ ਟਿਲਰਿੰਗ ਕਰਨ 'ਤੇ ਜ਼ਿਆਦਾ ਸਮਾਂ ਕਿਉਂ ਲੈਂਦਾ ਹੈ। ਕਿਸਾਨ ਵੀਰੋ, ਝੋਨਾ ਲਾਉਣ ਸਮੇਂ ਤੁਹਾਡੇ ਤੋਂ ਇਹ ਗਲਤੀ ਹੋ ਜਾਂਦੀ ਹੈ, ਜਦ ਤੁਸੀਂ ਜ਼ਿਆਦਾ ਹਲ ਚਲਾਉਂਦੇ ਹੋ ਪਾਣੀ ਵਿੱਚ ਕੱਦੂ ਕਰਨ ਸਮੇਂ, ਤਾਂ ਜ਼ਮੀਨ ਬਹੁਤ ਨਰਮ ਹੋ ਜਾਂਦੀ ਹੈ ਅਤੇ ਜਦ ਲੇਬਰ ਝੋਨਾ ਲਾਉਂਦੀ ਹੈ ਤਾਂ ਉਹ ਜ਼ਿਆਦਾ ਡੂੰਘਾ ਲੱਗ ਜਾਂਦਾ ਹੈ, ਜਿਸ ਕਾਰਨ ਉਹ ਟਿਲਰਿੰਗ ਜਲਦੀ ਨਹੀਂ ਕਰਦਾ ਅਤੇ ਘੱਟ ਟਿਲਰਿੰਗ ਕਰਦਾ ਹੈ। ਕਿਉਂਕਿ ਝੋਨੇ ਨੇ ਜੋ ਪਹਿਲੀ ਗੰਢ ਹੁੰਦੀ ਹੈ, ਉਸ ਜਗ੍ਹਾ 'ਤੇ ਹੀ ਸ਼ਾਖਾਂ ਕੱਢਣੀਆਂ ਹੁੰਦੀਆਂ ਨੇ ਅਤੇ ਜੇਕਰ ਪੌਦਾ ਡੂੰਘਾ ਲੱਗੇਗਾ ਤਾਂ ਉਸ ਨੂੰ ਫੁੱਟਣ ਵਾਸਤੇ ਉਹ ਵਾਤਾਵਰਨ ਨਹੀਂ ਮਿਲਦਾ ਅਤੇ ਉਸ ਨੂੰ ਜੋ ਉਸ ਨੂੰ ਮਿਲਣਾ ਚਾਹੀਦਾ, ਉਹ ਫਿਰ ਦੂਸਰੀ ਗੰਢ ਵਿੱਚ ਉੱਪਰੋਂ ਟਿਲਰਿੰਗ ਕਰਦਾ ਹੈ ਅਤੇ ਇਸ ਤਰ੍ਹਾਂ ਕਰਨ ਨਾਲ ਉਸ ਨੂੰ 7-8 ਦਿਨਾਂ ਦਾ ਸਮਾਂ ਲੱਗ ਜਾਂਦਾ ਹੈ ਅਤੇ ਉਸ ਦੀ ਸਾਰੀ ਤਾਕਤ ਵੀ ਇਸੇ ਕੰਮ ਵਿੱਚ ਲੱਗ ਜਾਂਦੀ ਹੈ। ਜੇਕਰ ਬੂਟਾ ਹੋਰ ਜ਼ਿਆਦਾ ਡੂੰਘਾ ਹੋਵੇ ਤਾਂ ਫਿਰ ਉਹ ਤੀਜੀ ਗੰਢ ਵਿੱਚੋਂ ਫਟਾਰਾ ਕਰਦਾ ਹੈ ਅਤੇ ਹੋਰ 7-8 ਦਿਨ ਫਟਾਰਾ ਜਿਹੜਾ ਉਹ ਲੇਟ ਹੋ ਜਾਂਦਾ ਹੈ। ਇਸ ਤਰ੍ਹਾਂ ਘੱਟ ਡੂੰਘੇ ਲੱਗੇ ਝੋਨੇ ਨਾਲੋਂ ਜ਼ਿਆਦਾ ਡੂੰਘੇ ਲੱਗੇ ਝੋਨੇ ਵਿੱਚ ਫਟਾਰਾ 15-20 ਦਿਨ ਲੇਟ ਹੋ ਜਾਂਦਾ ਹੈ। ਤਾਂ ਇਸ ਤਾਂ ਕਿਸਾਨ ਵੀਰੋ, ਜਦ ਝੋਨਾ ਨਹੀਂ ਤੁਰਦਾ ਤਾਂ ਬਾਜ਼ਾਰ ਵਿੱਚੋਂ ਕਈ ਤਰ੍ਹਾਂ ਦੇ ਪ੍ਰੋਡਕਟ ਲਿਆ ਕੇ ਕਿਸਾਨ ਵੀਰ ਝੋਨੇ 'ਤੇ ਪਾ ਦਿੰਦੇ ਨੇ, ਫਿਰ ਵੀ ਉਹ ਨਹੀਂ ਤੁਰਦਾ। ਉਹ 20-25 ਦਿਨਾਂ ਬਾਅਦ ਹੀ tilring ਕਰਨੀ ਸ਼ੁਰੂ ਕਰਦਾ। ਜੋ ਪ੍ਰੋਡਕਟ ਉੱਪਰੋਂ ਪਾਏ ਜਾਂਦੇ ਨੇ, ਉਹਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ, ਸਿਰਫ ਪੈਸੇ ਦਾ ਹੀ ਨੁਕਸਾਨ ਹੁੰਦਾ ਹੈ। ਕਿਸਾਨ ਵੀਰੋ, ਝੋਨੇ ਨੂੰ ਲਗਾਉਣ ਸਮੇਂ 1 ਇੰਚ ਤੋਂ ਡੂੰਘਾ ਨਾ ਲਗਾਓ। ਇਸੇ ਕਰਕੇ ਹੀ ਉਹ ਬਹੁਤੇ ਕਿਸਾਨ ਵੀਰ ਬਿਨਾਂ ਕੱਦੂ ਕੀਤੇ ਖੇਤ ਵਿੱਚ ਝੋਨਾ ਲਗਾਉਣ ਲੱਗ ਗਏ ਹਨ। ਇਸ ਦਾ ਝਾੜ ਵੀ ਬਹੁਤਾ ਆਉਂਦਾ ਹੈ ਅਤੇ ਖਰਚਾ ਵੀ ਘੱਟ ਲੱਗਦਾ ਹੈ ਅਤੇ ਇਹ ਫਸਲ ਕੱਦੂ ਕੀਤੇ ਝੋਨੇ ਨਾਲੋਂ ਪਹਿਲਾਂ ਪੱਕ ਜਾਂਦੀ ਹੈ। ਕਿਸਾਨ ਵੀਰੋ, ਜੇਕਰ ਤੁਸੀਂ ਕੱਦੂ ਕਰਕੇ ਹੀ ਝੋਨਾ ਲਾਉਣਾ ਹੋਵੇ ਤਾਂ ਉਸ ਵੇਲੇ ਲਾਓ ਜਦ ਉਸ ਵਿੱਚ ਜ਼ਿਆਦਾ ਪੈਰ ਨਾ ਖੁੱਭੇ, ਭਾਵ ਕੱਦੂ ਕਰਨ ਤੋਂ ਅਗਲੇ ਦਿਨ ਚੈੱਕ ਕਰਕੇ ਫਿਰ ਇਸ ਵਿੱਚ ਝੋਨਾ ਲਾਓ। ਕਈ ਵਾਰ ਇੰਝ ਵੀ ਹੁੰਦਾ ਹੈ ਕਿ ਜ਼ਿਆਦਾ ਡੂੰਘਾ ਲਗਾਉਣ ਨਾਲ ਬੂਟੇ ਦੀਆਂ ਜੜ੍ਹਾਂ ਗਲ ਜਾਂਦੀਆਂ ਨੇ ਅਤੇ ਬੂਟਾ ਮਰ ਵੀ ਜਾਂਦਾ ਹੈ। ਜੜ੍ਹਾਂ ਨੂੰ ਹਵਾ ਨਾ ਮਿਲਣ ਕਰਕੇ ਬੂਟਾ ਮਰ ਜਾਂਦਾ ਹੈ। ਇਸ ਲਈ ਝੋਨੇ ਨੂੰ 1 ਇੰਚ ਤੋਂ ਡੂੰਘਾ ਕਦੇ ਨਾ ਲਗਾਓ। ਜੇਕਰ ਝੋਨੇ ਦੇ ਬੂਟੇ ਇਸ ਤਰ੍ਹਾਂ ਡੂੰਘਾ ਲਾਉਣ ਨਾਲ ਮਰ ਜਾਣ ਤਾਂ ਇਸ ਦਾ ਸਮਾਧਾਨ ਹੋਰ ਕੋਈ ਨਹੀਂ, ਇਹੋ ਹੀ ਹੈ ਕਿ ਦੁਬਾਰਾ ਉਸ ਦੀ ਥਾਂ 'ਤੇ ਨਵੇਂ ਬੂਟੇ ਘੱਟ ਡੂੰਘੇ ਲਾਏ ਜਾਣ। ਉਮੀਦ ਹੈ ਕਿ ਕਿਸਾਨ ਵੀਰੋ, ਤੁਹਾਨੂੰ ਇਹ ਸਮਝ ਲੱਗ ਗਈ ਹੋਵੇਗੀ ਕਿ ਝੋਨੇ ਨੂੰ ਡੂੰਘਾ ਲਾਉਣ ਨਾਲ ਕੀ ਸਮੱਸਿਆ ਆਉਂਦੀ ਹੈ ਅਤੇ ਇਸ ਦਾ ਕੀ ਸਮਾਧਾਨ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜਲਦੀ ਹੀ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਨਾ, ਹੋਰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।